ਜੈ ਹਿੰਦ ਦੋਸਤੋ, LIVE KHABAR INDIA TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਇੱਕ ਬੜੀ ਵੱਡੀ ਖਬਰ ਆ ਰਹੀ ਹੈ ਜੋ ਕਿ ਅਸਲਾ ਲਾਇਸੈਂਸ ਰੈਕੇਟ ਦਾ ਪਰਦਾਫਾਸ਼ ਕੀਤਾ ਗਿਆ ਹੈ, ਜਿਸ ਵਿੱਚ ਲਾਇਸੈਂਸ ਧਾਰਕਾਂ ਸਣੇ, ਜਿਹੜੇ ਕਿ ਜਾਅਲੀ ਲਾਇਸੈਂਸ ਧਾਰਕ ਸਨ, ਉਹਨਾਂ ਸਣੇ ਅੱਠ ਕਾਬੂ ਕੀਤੇ ਗਏ ਹਨ, ਜਿਸ ਦੀ ਜਾਣਕਾਰੀ ਖੁਦ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਦਿੰਦੇ ਹੋਏ।
ਕਮਿਸ਼ਨਰੇਟ ਪੁਲਿਸ ਦੇ ਸਾਡੇ ਐਸਐਚਓ ਗੇਟ ਹਕੀਮਾ ਇਹ ਕੋਈ ਮੁਕੱਦਮੇ ਦੀ ਤਫਤੀਸ਼ ਕਰ ਰਹੇ ਸੀ, ਜਿਨ੍ਹਾਂ ਦੀ ਸੁਪਰਵਿਜ਼ਨ ਏਸੀਪੀ ਸੈਂਟਰਲ ਤੇ ਏਡੀਸੀਪੀ ਜਿਹੜੇ ਵਨ ਦਰਪਨ ਆਹਲੂਵਾਲੀਆ ਜੀ ਕਰ ਰਹੇ ਸੀ। ਉਸ ਤਫਤੀਸ਼ ਦੇ ਦੌਰਾਨ ਇਹਨਾਂ ਨੂੰ ਇਨਵੈਸਟੀਗੇਸ਼ਨ ਦੌਰਾਨ ਇੱਕ ਕੋਈ ਸ਼ੱਕ ਜ਼ਾਹਰ ਹੋਇਆ ਤੇ ਨਾਲ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਵੀ ਕੁਝ ਵਿਅਕਤੀ ਜਿਹੜੇ ਅੰਮ੍ਰਿਤਸਰ ਦੇ ਵਿਅਕਤੀ ਨੇ, ਉਹ ਰਲ ਕੇ, ਉਹਨਾਂ ਦਾ ਇੱਥੋਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ, ਇੱਥੇ ਉਹਨਾਂ ਦੇ ਲਾਇਸੈਂਸ ਕਿਸੇ ਕਾਰਨ ਕਰਕੇ ਨਹੀਂ ਬਣ ਸਕਦੇ, ਉਹ ਤਰਨਤਾਰਨ ਡਿਸਟ੍ਰਿਕਟ ਦੇ ਉੱਥੋਂ ਦੇ ਕਿਸੇ ਵਿਅਕਤੀਆਂ ਦੇ ਨਾਲ ਰਲ ਕੇ ਆਪਣੇ ਫੇਕ ਆਰਮਜ਼ ਲਾਇਸੈਂਸ ਤਿਆਰ ਕਰਦੇ ਨੇ ਤੇ ਉਹ ਲੈ ਕੇ ਆਪਣੇ ਵੈਪਨ ਉਹਨਾਂ ਦੇ ਚੜਾਉਂਦੇ ਨੇ। ਉਹਨਾਂ ਦਾ ਇਹਨਾਂ ਨੇ ਮੁਕੱਦਮਾ ਦਰਜ ਕਰਕੇ ਫਰਦਰ ਇਨਵੈਸਟੀਗੇਸ਼ਨ ਦੌਰਾਨ ਇਹ ਗੱਲ ਪਾਈ ਵੀ ਇੱਕ ਫੋਟੋਸਟੇਟ ਸ਼ਾਪ ਹੈ ਜਿਹੜਾ ਸੁਵਿਧਾ ਕੇਂਦਰ ਤਰਨਤਾਰਨ ਦੇ ਬਾਹਰ ਹੈਗਾ, ਇਵੇਂ ਇੱਕ ਸੇਵਾ ਕੇਂਦਰ ਦਾ ਇੱਕ ਉਹਨਾਂ ਦਾ ਡਿਸਟ੍ਰਿਕਟ ਮੈਨੇਜਰ ਹੈਗਾ ਤੇ ਇੱਕ ਉਹਨਾਂ ਦਾ ਹੋਰ ਕਰਮਚਾਰੀ ਆ, ਉਹ ਆਪਣੇ ਆਪ ਇੱਥੋਂ ਦੇ ਵਿਅਕਤੀਆਂ ਦੇ ਜਾਅਲੀ ਆਧਾਰ ਕਾਰਡ ਬਣਵਾ ਕੇ ਉੱਥੇ ਜਾਅਲਸਾਜ਼ੀ ਕਰਕੇ ਫੇਕ ਆਰਮਜ਼ ਲਾਇਸੈਂਸ ਤਿਆਰ ਕਰਕੇ ਇਹਨਾਂ ਨੂੰ ਦਿੰਦੇ ਸੀ ਤੇ ਇਹ ਉਹਦੇ ਉਹਦੇ ਦੇ ਆਧਾਰ ਤੇ ਜਿਹੜਾ ਇਹ ਬੰਦੇ ਆ ਜਿਹੜੇ ਇਹ ਆਪਣਾ ਅਸਲਾ ਖਰੀਦਦੇ ਸੀ, ਅਸਲਾ ਖਰੀਦ ਕੇ ਉਹਦੇ ਚੜ੍ਹਾ ਲੈਂਦੇ ਸੀ। ਉਸ ਲੜੀ ਦੇ ਵਿੱਚ ਇਹਨਾਂ ਨੇ ਤਫਤੀਸ਼ ਕਰਕੇ ਅਜਿਹੇ ਛੇ ਜਿਹੜੇ ਲਾਇਸੈਂਸ ਆ, ਉਹ ਸਾਬਤ ਹੋ ਗਏ ਵੀ ਇਹ ਜਾਅਲੀ ਨੇ, ਉਹਨਾਂ ਨੇ ਤਿਆਰ ਕਰਵਾਏ ਨੇ। ਇਹਨਾਂ ਨੇ ਉਸ ਛੇ ਛੇ ਲਾਇਸੈਂਸਾਂ ਤੇ ਸੱਤ ਜਿਹੜੇ ਵੈਪਨ ਆ, ਉਹ ਇਹਨਾਂ ਨੇ ਉਹ ਰਿਕਵਰ ਕਰਕੇ, ਉਹ ਡਰਾਈਵਿੰਗ ਜਿਹੜੇ ਅਸਲਾ ਲਾਇਸੈਂਸ ਸੀਗੇ ਉਹ ਵੀ ਰਿਕਵਰ ਕਰ ਲਏ ਨੇ ਤੇ ਉਹਦੇ ਵਿੱਚੋਂ ਲੈਪਟਾਪ, ਹੋਰ ਜਿਹੜੇ ਫੌਜ ਲਾਇਸੈਂਸ, ਜਿਹੜੇ ਜਿਹੜੇ ਸੌਫਟਵੇਅਰ ਦੀਆਂ ਹੋਰ ਕਾਪੀਆਂ ਸੀ, ਉਹ ਇਹਨਾਂ ਨੇ ਰਿਕਵਰ ਕਰ ਲਈਆਂ। ਇਹ ਤਫਤੀਸ਼ ਕਰ ਰਹੇ ਨੇ। ਇਹਦੇ 'ਚ ਇਹਨਾਂ ਨੇ ਕੁੱਲ ਅੱਠ ਬੰਦੇ ਅਰੈਸਟ ਕਰ ਲਏ ਨੇ, ਜਿਨ੍ਹਾਂ 'ਚੋਂ ਛੇ ਬੰਦੇ ਨੇ ਜਿਹੜੇ ਲਾਇਸੈਂਸ ਹੋਲਡਰਸ ਨੇ, ਜਿਨ੍ਹਾਂ ਨੇ ਜਾਅਲੀ ਲਾਇਸੈਂਸ ਇਹ ਜਾਣਦੇ ਹੋਏ, ਪਤਾ ਹੁੰਦੇ ਹੋਏ ਵੀ ਉੱਥੋਂ ਦੇ ਵਸਨੀਕ ਨਹੀਂ, ਇਹ ਅੰਮ੍ਰਿਤਸਰ ਦੇ ਵਸਨੀਕ ਨੇ ਤੇ ਇਹ ਉੱਥੇ ਆਪਣੇ ਲਾਇਸੈਂਸ ਬਣਵਾ ਰਹੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇੱਕ ਬਲਜੀਤ ਸਿੰਘ ਜਿਹੜਾ ਕਿ ਪ੍ਰਾਈਵੇਟ ਸਾਈਬਰ ਕੈਫੇ ਓਨਰ ਆ, ਉਹ ਜਿਹੜਾ ਆਰਮਡ ਆਰਮਜ਼ ਲਾਇਸੈਂਸਾਂ ਦੇ ਆਧਾਰ ਕਾਰਡ ਦੇ ਜਿਹੜੇ ਫਰਜ਼ੀ ਜਿਹੜੇ ਉਹ ਉੱਤੇ ਡਾਕੂਮੈਂਟ ਤਿਆਰ ਕਰਦਾ ਸੀ, ਉਹਨੂੰ ਗ੍ਰਿਫਤਾਰ ਕਰ ਲਿਆ। ਇਸੇ ਤਰ੍ਹਾਂ ਹਰਪਾਲ ਸਿੰਘ ਆ, ਜਿਹੜਾ ਉੱਥੇ ਸੇਵਾ ਕੇਂਦਰ ਦਾ EMPLOYEE ਸੀ, ਦੋ ਹਜ਼ਾਰ ਅਠਾਰਾਂ ਤੋਂ ਸੇਵਾ ਕੇਂਦਰ ਡਿਸਟ੍ਰਿਕਟ ਤਰਨਤਾਰਨ ਪਿੱਦੀ ਵਿਖੇ ਕੰਮ ਕਰਦਾ ਸੀਗਾ। ਇਹਨਾਂ ਨੇ ਟੋਟਲ ਅੱਠ ਬੰਦੇ ਜਿਹੜੇ ਆ ਉਹ ਗ੍ਰਿਫਤਾਰ ਕਰ ਲਏ ਤੇ ਉਹਨਾਂ ਦਾ ਇੱਕ ਮੈਨੇਜਰ ਹੈ ਸੂਰਜ ਭੰਡਾਰੀ, ਜਿਹੜਾ ਕਿ ਕਿੰਗ ਪਿਨ ਹੈ ਇਸ ਦਾ, ਉਹ ਨੋਮੀਨੇਟ ਕਰ ਲਿਆ। ਉਹ ਭੱਜਿਆ ਹੋਇਆ, ਉਹਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ। ਇਸ ਤਰ੍ਹਾਂ ਉਹਦੀ ਗ੍ਰਿਫਤਾਰੀ ਤੋਂ ਬਾਅਦ ਹੋਰ ਕਿੰਨੇ ਜਿਹੜੇ ਜਾਲ ਜਾਅਲੀ ਜਿਹੜੇ ਲਾਇਸੈਂਸ ਬਣਾਏ ਨੇ, ਕਿੰਨੇ ਕਿਹਨੇ ਵੈਪਨ ਚੜਾਏ ਨੇ ਤੇ ਹੋਰ ਕੌਣ-ਕੌਣ ਇਨਵੋਲਵਡ ਹੈਗਾ, ਉਹ ਇਹਦੀ ਅਸੀਂ ਫੋਰੈਂਸਿਕ ਤੇ ਟੈਕਨੀਕਲ ਇਨਵੈਸਟੀਗੇਸ਼ਨ ਦੌਰਾਨ ਹੋਰ ਜੋ ਵੀ ਤੱਥ ਸਾਹਮਣੇ ਆਉਣਗੇ, ਉਹ ਇਨਵੈਸਟੀਗੇਸ਼ਨ ਦੌਰਾਨ ਕੇਸ ਫਾਈਲ ਤੇ ਲੈ ਕੇ ਉਹਨਾਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰਕਲ
ਤਰਨਤਾਰਨ ਪੁਲਿਸ ਨੇ ਨਹੀਂ, ਇਹ ਇਹ ਸਾਡਾ ਪੁਰਾਣਾ ਹੈਗਾ। ਤਰਨਤਾਰਨ ਪੁਲਿਸ ਨੇ ਜਿਹੜੇ ਫੜੇ ਨੇ ਉਹ ਦੋ ਬੰਦੇ ਇਹਨਾਂ ਦੇ ਹੀ ਫਰਦਰ ਜਿਹੜੇ ਕੋਈ ਹੋਰ ਉਹਨਾਂ ਦਾ ਡਿਫਰੈਂਟ ਹੋਣਾਗਾ, ਉਹਦਾ ਇਹਦੇ ਨਾਲ ਕੋਈ ਤਾਲੁਕ ਨਹੀਂ। ਉਹਨਾਂ ਨੂੰ ਕੋਈ ਡਿਫਰੈਂਟ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜੀ ਕਾਰਵਾਈ ਕੀਤੀ, ਉਹ ਡਿਫਰੈਂਟ ਕੀਤੀ ਆ। ਪਰ ਜਿਹੜੇ ਸਾਡੇ ਜਿਹੜੇ ਹੈਗੇ ਨੇ ਮੇਨ ਜਿਹੜੇ ਕਿੰਗ ਪਿੰਨ ਨੇ, ਇਹ ਬੰਦੇ ਜਿਹੜੇ ਸਾਨੂੰ ਇਹਨਾਂ ਦੀ ਨੌਲੇਜ ਆ, ਉਹਨਾਂ ਨੇ ਕੀ ਕੀਤਾਗਾ, ਉਹਨਾਂ ਕੋਲ ਕੋਈ ਅਲੱਗ ਇਨਫੋਰਮੇਸ਼ਨ ਆ ਜਾਂ ਉਹਨਾਂ ਦਾ ਕੀ ਰਿਕਵਰੀ ਹੋਈ ਆ, ਇਹ ਤਰਨਤਾਰਨ ਦੱਸ ਸਕਦਾ।
ਉਹ ਵੀ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਜਿਹਨਾਂ ਜਿਹਨਾਂ ਬੰਦੇ ਦੇ ਨਾਮ ਨੋਮੀਨੇਟ ਕੀਤੇ ਗਏ, ਉਹਨਾਂ ਨੇ ਵੀ ਉਹਨਾਂ ਦੇ ਅੰਦਰੋਂ ਹੀ ਸਾਰਾ ਕੁਝ ਕੀਤਾ।
ਬਿਲਕੁਲ ਠੀਕ ਆ। ਹੋ ਸਕਦਾ ਪੈਰਲਲ ਉਹਨਾਂ ਕੋਲੇ ਕੋਈ ਹੋਰ ਲੀਡਸ ਹੋਵੇ, ਉਹਨਾਂ ਕੋਲ ਜਾਅਲੀ ਲਾਇਸੈਂਸਾਂ ਦਾ ਕੋਈ ਇਨਫੋਰਮੇਸ਼ਨ ਹੋਵੇ। ਉਹਨਾਂ ਨੇ ਆਪਦੀ ਕਾਰਵਾਈ ਇੰਡੀਪੈਂਡੈਂਟਲੀ ਉਹਨਾਂ ਨੇ ਕੀਤੀ ਆ। ਜਿਹੜੀ ਸਾਡੀ ਕਾਰਵਾਈ ਆ, ਸਾਨੂੰ ਉਹਦੀ ਨੌਲੇਜ ਆ, ਅਸੀਂ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ।
ਢਿੱਲੋਂ ਸਾਹਿਬ, ਜਿਹੜੇ ਢਿੱਲੋਂ ਸਾਹਿਬ, ਡੀਸੀ ਆਫਿਸ ਦੇ ਮੈਂਬਰ ਲਗਾਏ ਹੋਏ ਨੇ ਤੇ ਡੀਸੀ ਸਾਹਿਬ ਨੇ ਇਸ ਚੀਜ਼ ਬਾਰੇ ਸਾਨੂੰ ਦੱਸਿਆ ਗਿਆ ਕਿ ਉਹਨਾਂ ਦੀ ਕਾਰਵਾਈ ਬਾਰੇ?
ਹਾਂਜੀ, ਇਹ ਇਹ ਇਨਵੈਸਟੀਗੇਸ਼ਨ ਚੱਲ ਰਹੀ ਆ। ਇਨਵੈਸਟੀਗੇਸ਼ਨ ਦੌਰਾਨ ਜਿਹਦੀ ਜਿਹਦੀ ਵੀ ਕਨਾਈਵੈਂਸ ਤੇ ਜਿਹਦੀ ਜਿਹਦੀ ਵੀ ਨੌਲੇਜ ਹੋਵੇਗਾ ਵੀ ਜਾਅਲੀ ਲਾਇਸੈਂਸ ਬਣਦੇ ਨੇ ਜਾਂ ਕੋਈ ਉਹਨਾਂ ਦੇ ਮਦਦਗਾਰ ਹੋਣਗੇ ਕਿਸੇ ਤਰੀਕੇ ਨਾਲ, ਉਹ ਸਾਰਿਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਬੰਦੇ ਬੰਦੇ ਕਿੱਥੋਂ ਦੇ ਰਹਿਣ ਵਾਲੇ ਆ ਜਿਹੜੇ ਹੈਗੇ ਨੇ?
ਇਹ ਛੇ ਬੰਦੇ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਜੀ। ਇਹਨਾਂ 'ਚ ਅਭੇ ਸਿੰਘ ਆ, ਮਨਪ੍ਰੀਤ ਆ, ਕਮਰਦੀਪ ਆ, ਰੋਹਿਤ ਆ, ਹਰਵਿੰਦਰ, ਬਬਲੂ। ਇਹ ਛੇ ਬੰਦੇ ਜਿਹੜੇ ਲਾਇਸੈਂਸ ਹੋਲਡਰਸ ਨੇ, ਜਿਨ੍ਹਾਂ ਨੂੰ ਜਿਨ੍ਹਾਂ ਨੇ ਉੱਥੇ ਆਪਣੇ ਜਾਅਲੀ ਆਧਾਰ ਕਾਰਡ ਬਣਵਾ ਕੇ ਇਹ ਬਣਵਾਇਆ। ਇਹ ਅੰਦਾਜ਼ਨ ਇੱਕ ਤੋਂ ਡੇਢ ਲੱਖ ਰੁਪਇਆ ਇਹ ਉਹਨਾਂ ਨੂੰ ਦੇ ਕੇ ਸਾਰਾ ਜਾਅਲੀ ਕੰਮ ਕਰਦੇ ਸੀ।
ਪਹਿਲੇ ਵੀ ਕੇਸ ਹੈ ਇਹਨਾਂ ਦੇ ਉੱਪਰ?
ਇਹਨਾਂ ਦੇ ਪਹਿਲੇ ਪਹਿਲੇ ਐਜ਼ ਆਫ ਨਾਓ ਕੋਈ ਹੋਰ ਸਾਨੂੰ ਕੇਸ ਦੀ ਉਹ ਇਨਵੈਸਟੀਗੇਸ਼ਨ ਦੌਰਾਨ ਅਸੀਂ ਕਲੈਰਿਟੀ ਕਰਾਂਗੇ। ਹਾਲ ਦੀ ਘੜੀ ਐਜ਼ ਆਫ ਨਾਓ ਸਾਨੂੰ ਇਹਦੀ ਕੋਈ ਇਨਫੋਰਮੇਸ਼ਨ।
ਜਿਹੜੇ ਵੈਪਨ ਹੈ, ਇਹ ਕੀ ਨਾਮ ਹੈ, ਚੜੇ ਪਏ ਨੇ ਲਾਇਸੈਂਸ ਦੇ ਉੱਤੇ?
ਹਾਂਜੀ ਹਾਂਜੀ ਵੈਪਨ ਲਾਇਸੈਂਸ ਤੇ ਚੜ੍ਹੇ ਨੇ। ਉਹ ਜਿਹੜੇ ਆਰਮਡ ਲਾਇਸੈਂਸਸ ਨੇ, ਜਿਨ੍ਹਾਂ ਨੇ ਉਹ ਡੀਲਰਸ ਨੇ, ਜਿਨ੍ਹਾਂ ਨੇ ਉਹ ਵੈਪਨ ਇਹਨਾਂ ਨੂੰ ਵੇਚੇ ਨੇ, ਉਹਨਾਂ ਦਾ ਅਸੀਂ ਇਨਵੈਸਟੀਗੇਸ਼ਨ 'ਚ ਰੋਲ ਵਿਚਾਰ ਕਰ ਰਹੇ ਹਾਂ। ਜੇ ਉਹਨਾਂ ਨੂੰ ਇਹ ਗੱਲ ਦੀ ਨੌਲੇਜ ਹੋਵੇਗੀ ਵੀ ਇਹ ਜਿਹੜੇ ਜਾਅਲੀ ਲਾਇਸੈਂਸਾਂ ਤੇ ਉਹਨਾਂ ਨੇ ਵੈਪਨ ਚੜ੍ਹਾਏ ਨੇ, ਤਾਂ ਬਣਦੀ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ।
ਇਹ ਅਗਰ ਚੜ੍ਹ ਹੀ ਗਏ, ਅਗਰ ਸਰਕਾਰੀ ਕਿਤਾਬਾਂ 'ਚ ਚੜ੍ਹ ਗਏ, ਤੇ ਫਿਰ ਨਕਲੀ ਕਿਵੇਂ ਹੋ ਗਏ?
ਸਰਕਾਰੀ ਕਿਤਾਬਾਂ 'ਚ ਨਹੀਂ ਚੜ੍ਹੇ, ਫੌਜ ਦੇ ਲਾਇਸੈਂਸ ਦੇ ਉੱਤੇ ਚੜ੍ਹ ਗਏ।
ਅੱਛਾ।
ਪਿਛਲੇ ਰਿਕਾਰਡ ਚ ਨਹੀਂ ਚੜੇ?
ਪਿਛਲੇ ਰਿਕਾਰਡ 'ਚ ਉੱਥੇ ਰਿਕਾਰਡ ਨਹੀਂ ਹੈਗਾ। ਇਹਨਾਂ ਨੇ ਫੌਜ ਲਾਇਸੈਂਸ ਉਹ, ਕਿਉਂਕਿ ਉੱਥੋਂ ਉਹਨਾਂ ਦੇ ਬੰਦੇ ਇਨਵੋਲਵ ਸੀਗੇ, ਉਹ ਅਜਿਹਾ ਨੰਬਰ ਲਾ ਕੇ, ਉਸ ਤਰ੍ਹਾਂ ਦੀ ਪਲੈਨਿੰਗ ਕਰਕੇ, ਉਹ ਲੁੱਕਸ ਲਾਈਕ ਵੀ ਹਾਂ ਇਹ ਉਹੀ ਨੰਬਰ ਆ, ਉੱਥੋਂ ਜੈਨੂਅਨਲੀ ਇਸ਼ੂ ਹੋਇਆ ਵਾ, ਪਰ ਇਹ ਸਰਕਾਰੀ ਰਿਕਾਰਡ ਦਾ ਇਹਨਾਂ ਦੇ ਬੇਸ ਨਹੀਂ ਹੈਗਾ।
ਸਰ, ਇਹ ਵਰਤੇ ਵੀ ਗਏ ਨੇ, ਵਰਤੇ ਵੀ ਗਏ ਨੇ ਕਿਤੇ ਹਥਿਆਰ, ਕਿਤੇ ਵਾਰਦਾਤ ਵਿੱਚ ਵਰਤੇ ਗਏ?
ਐਜ਼ ਆਫ ਨਾਓ ਸਾਨੂੰ ਇਹਦੀ ਕੋਈ ਡਿਟੇਲ ਨਹੀਂ ਹੈ ਵੀ ਇਹ ਵਰਤੇ ਗਏ ਨੇ।
ਤਾਂ ਸਰ, ਜੋ ਯੂ I D number ਹੁੰਦਾ ਇਹਨਾਂ ਦਾ, ਉਹ ਸਾਰਾ ਫਰਜ਼ੀ ਹੈ ਇਹਦਾ?
ਹਾਂਜੀ, ਸਾਰੇ ਨੰਬਰ ਫਰਜ਼ੀ ਨੇ।
ਨਹੀਂ, ਪਹਿਲੇ ਆਧਾਰ ਕਾਰਡ ਨਕਲੀ ਬਣਦਾ ਸੀ, ਫਿਰ ਉਸ ਤੋਂ ਬਾਅਦ ਅੱਗੇ?
ਹਾਂਜੀ, ਆਧਾਰ ਕਾਰਡ ਇਹਨਾਂ ਨੇ ਤਰਨ ਤਾਰਨ ਦੇ ਹੀ ਆਧਾਰ ਕਾਰਡ ਸਾਰੇ ਬੰਦਿਆਂ ਨੇ ਬਣਾਏ ਨੇ ਆਪਣੇ। ਉਸ ਆਧਾਰ ਕਾਰਡ ਤੋਂ ਬਾਅਦ ਜੋ ਵੀ ਉਹਦੀ ਡਾਕੂਮੈਂਟ ਰਿਕੁਆਇਰਮੈਂਟ ਹੈਗੀ ਸੀ, ਉੱਥੋਂ ਉਹ ਲਾ ਕੇ ਉਹਦਾ ਜਿਹੜਾ ਲਾਇਸੈਂਸ ਤਿਆਰ ਕਰਦੇ, ਕਿਉਂਕਿ ਉਹ ਉਹਨਾਂ ਦੇ ਵਿਚਲੇ ਹੀ ਬੰਦੇ ਨੇ ਨਾ, they are involve, daily ਇਹ ਕੰਮ ਕਰਦੇ ਨੇ। ਉਹਨਾਂ ਨੇ ਦੇਖ ਕੇ ਵੀ ਆਹ ਨੰਬਰ ਲਾਉਣਾ, ਆਹ ਨੰਬਰ ਲਾਉਣਾ, ਉਸ ਟਾਈਪ ਦਾ ਬਿਲਕੁਲ ਸਾਰਾ ਪੈਟਰਨ ਉਹ ਤਿਆਰ ਕਰਕੇ ਜਾਅਲੀ ਲਾਇਸੈਂਸ ਬਣਾਉਂਦੇ।
ਲਾਇਸੈਂਸ ਫੇਕ ਹੋਇਆ ਕਿ ਕੋਈ ਇਨਕੁਆਇਰੀ ਨਹੀਂ ਹੋਈ, ਕੋਈ ਕੁਝ ਨਹੀਂ ਹੋਇਆ?
ਹਾਂਜੀ। ਯੈਸ, ਕੋਈ ਇਨਕੁਆਇਰੀ ਨਹੀਂ। ਇਨਕੁਆਇਰੀ ਤੋਂ ਬਾਅਦ ਮਤਲਬ ਜਿਹੜਾ ਬਾਅਦ ਦਾ ਪ੍ਰੋਸੈਸ ਹੁੰਦਾ, ਦਫ਼ਤਰੀ ਪ੍ਰੋਸੈਸ ਹੁੰਦਾ ਜਿਹੜਾ ਤਿਆਰ ਕਰਕੇ ਦੇਣ ਦਾ, ਉੱਥੋਂ ਸ਼ੁਰੂ ਹੋਇਆ ਕੰਮ।
ਤੇ ਸਾਹਿਬ, ਡੀਸੀ ਆਫਿਸ ਬੰਦਿਆਂ ਦੀ ਜਿਹੜੀ ਇੰਨੀ ਤਗੜੀ ਅਣਗਹਿਲੀ ਆ, ਮਿਲੇ ਹੋਏ ਨੇ, ਤੇ ਕੀ ਕ੍ਰਿਮੀਨਲ ਨੂੰ ਬੜ੍ਹਾਵਾ ਤੇ ਮਿਲੇ ਮਿਲੇਗਾ ਮਿਲੇਗਾ
ਜੋ ਵੀ ਜਿਹਦਾ ਜਿਹਦੀ ਕੋਈ ਨੈਗਲੀਜੈਂਸ ਹੋਊਗੀ, ਉਹਦੇ ਖਿਲਾਫ ਡਿਪਾਰਟਮੈਂਟਲ ਕਾਰਵਾਈ ਹੋਊਗੀ। ਜਿਹਦੀ ਕੋਈ ਕ੍ਰਿਮੀਨਲ ਨੌਲੇਜ ਹੋਊਗੀ, ਉਹਦੇ ਖਿਲਾਫ ਕ੍ਰਿਮੀਨਲ ਕਾਰਵਾਈ ਹੋਊਗੀ। ਤੇ ਅਜਿਹਾ ਕੰਮ ਕਰਨਾ ਹੈ ਅਨਫੋਰਚੂਨੇਟ ਆ, ਤੇ ਡੈਫੀਨੇਟਲੀ ਜੇ ਮਾੜੇ ਬੰਦੇ ਕੋਲ ਲਾਇਸੈਂਸ ਲੈਂਦੇ ਨੇ, ਕੱਲ੍ਹ ਨੂੰ ਕ੍ਰਾਈਮ ਕਰ ਸਕਦੇ ਨੇ, ਇੱਦਾਂ ਦਾ ਬੜ੍ਹਾਵਾ ਤਾਂ ਹੋ ਹੀ ਜਾਂਦਾ ਵਾ। ਉਹਨੂੰ ਅਸੀਂ ਆਪਣੇ ਤਰੀਕੇ ਨਾਲ ਕਾਨੂੰਨ ਮੁਤਾਬਕ ਜੋ ਕਾਰਵਾਈ ਬਣਦੀ ਉਹ ਕਰਾਂਗੇ।
ਸਰ, ਜਿੱਦਾਂ ਗਨ ਹਾਊਸ ਵਾਲੇ ਜਿੱਦਾਂ ਸੇਲ ਕਰਦੇ ਆ ਗਨ, ਤੇ ਕੀ ਇਹ ਰਿਕਾਰਡ ਡੀਸੀ ਦਫ਼ਤਰ ਨਹੀਂ ਜਾਂਦਾ ਇਹਨਾਂ ਕੋਲ ਕਿ ਹਾਂ ਵੀ ਇਹ ਆਨਲਾਈਨ ਇਹਨਾਂ ਚੜੇ ਆ ਕਿ ਨਹੀਂ ਚੜੇ ਆ ਲਾਇਸੈਂਸ?
ਉਹ ਉਹ ਸਾਰਾ ਹੁੰਦਾ ਸੀ ਇਨਵੈਸਟੀਗੇਸ਼ਨ ਦੌਰਾਨ ਵੈਰੀਫਾਈ ਕਰਕੇ, ਜਿਹਦਾ ਵੀ ਜੋ ਉਸ ਤਰ੍ਹਾਂ ਦਾ ਰੋਲ ਹੋਇਆ, ਅਸੀਂ ਉਹਨੂੰ ਉਸ ਤਰੀਕੇ ਨਾਲ ਕਾਨੂੰਨੀ ਕਾਰਵਾਈ ਅਮਲ 'ਚ ਲਿਆਵਾਂਗੇ।
ਮੈਨੇਜਰ ਸਰ, ਸੇਵਾ ਕੇਂਦਰ ਦਾ ਮੈਨੇਜਰ?
ਡਿਸਟ੍ਰਿਕਟ ਮੈਨੇਜਰ ਹੀ ਸੂਰਜ ਭੰਡਾਰੀ।
ਤੇ ਸਰ, ਇਹਦੇ ਵਿੱਚ ਜਿੱਦਾਂ ਡੀਸੀ ਦਫ਼ਤਰ ਦਾ ਕੋਈ ਤੇ ਕਿਸੇ ਕਰਮੀ ਦਾ ਕੋਈ ਰੋਲ ਤਾਂ ਨਹੀਂ ਹੈਗਾ ਇਹਦੇ ਵਿੱਚ, ਸੇਵਾ ਕੇਂਦਰ ਦੇ ਜਿਹੜਾ
ਸੇ ਸੇਵਾ ਕੇਂਦਰ ਬੇਸਿਕਲੀ ਡੀਸੀ ਆਫਿਸ ਨੇ ਕੰਟਰੈਕਟ ਤੇ ਦਿੱਤਾ ਜਾਂਦਾ। ਇਹ ਇਨਵੈਸਟੀਗੇਸ਼ਨ ਦੌਰਾਨ, ਤੁਹਾਨੂੰ ਵਾਰ-ਵਾਰ ਕਹਿ ਰਹੇ ਹਾਂ ਵੀ ਇਨਵੈਸਟੀਗੇਸ਼ਨ ਦੌਰਾਨ ਜੇ ਕੋਈ ਉੱਦਾਂ ਦੀ ਗੱਲ ਜਿਹਦੀ ਵੀ ਸਾਹਮਣੇ ਆਊਗੀ, ਅਸੀਂ ਬਣਦੀ ਕਾਨੂੰਨੀ ਕਾਰਵਾਈ ਅਮਲ
ਸਰ, ਇਹ ਜਿਹੜੇ ਛੇ ਬੰਦੇ ਕਰਦੇ ਕੀ ਨੇ? ਇਹਨਾਂ ਦਾ ਪੇਸ਼ਾ ਕੀ ਹੈ?
ਗੈਂਬਲਿੰਗ, ਲੜਾਈ
ਇਹ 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 ਥੋੜ੍ਹੇ ਥੋੜ੍ਹੇ ਛੋਟੇ ਛੋਟੇ ਕ੍ਰਾਈਮ, ਗੈਂਬਲਿੰਗ ਹੋ ਗਿਆ, ਲੜਾਈ ਝਗੜੇ ਹੋ ਗਏ, ਉੱਦਾਂ ਦੇ ਸਾਰੇ ਕ੍ਰਾਈਮ 'ਚ ਇਨਵੋਲਵ ਨੇ। ਤਾਂ ਹੀ ਹੁੰਦੇ ਆ ਕ੍ਰੇਜ਼ੀ ਫॉर ਵੈਪਨਸ, ਵੀ ਕਿਸੇ ਵੀ ਤਰੀਕੇ ਨਾਲ ਇਹਨਾਂ ਕੋਲ ਵੈਪਨ ਹੋਵੇ, ਵੈਪਨ ਰੱਖਣ ਤੇ ਦੇਖਣ ਨੂੰ ਵੀ ਜੈਨੂਇਨ ਲੱਗੇ ਤੇ ਲਾਇਸੈਂਸ ਤੇ ਵੀ ਚੜ੍ਹਿਆ ਹੋਵੇ। ਇਹ ਥੋੜ੍ਹੇ ਮੋਟੀਆਂ ਆਪਦੀਆਂ ਲੜਾਈਆਂ ਝਗੜੇ ਜਾਂ ਇਦਾਂ ਦੇ ਛੋਟੀ ਮੋਟੀ ਜਿਹੜੀ ਬਦਮਾਸ਼ੀ ਆ, ਉਹ ਟਾਈਪ ਕਰਨ ਵਾਲੇ ਬੰਦੇ।
ਵੈਪਨ ਦੇ ਸਿਰ ਤੇ ਬਦਮਾਸ਼ੀ ਕਰਦੇ ਸੀ, ਛੋਟੇ ਮੋਟੇ ਕ੍ਰਾਈਮ ਕਰਦੇ ਸੀ।
ਡੈਫੀਨੇਟਲੀ ਵੈਸੇ ਵੀ ਕਰਦੇ ਹੋਣਗੇ। ਵੈਪਨ ਦੇ ਨਾਲ ਇੱਕ ਤਰ੍ਹਾਂ ਦੀ ਸਪੋਰਟ ਹੋਰ ਹੋ ਜਾਂਦੀ ਹੈ, ਮੋਰਲ ਸਪੋਰਟ ਹੋ ਜਾਂਦੀ ਹੈ, ਮੇਰੇ ਕੋਲੇ ਵੈਪਨ ਹੈਗਾ, ਕੋਈ ਚੈੱਕ ਨਹੀਂ ਕਰ ਪਾਊਗਾ, ਲਾਇਸੈਂਸ ਵੀ ਹੈਗਾ।
ਤੇ ਸਰ, ਇਹਨਾਂ ਦੇ ਏਜ ਕੀ ਏਜ ਕੀ ਹੈ ਇਹਨਾਂ ਦੀ?
ਇਹ ਬੱਤੀ ਤੀਹ, ਬੱਤੀ ਪੈਂਤੀ, ਇੱਕ ਪੱਚੀ ਛੱਬੀ ਸਾਲ ਦਾ, ਨਾਰਮਲੀ ਤੀਹ ਤੋਂ ਪੈਂਤੀ ਸਾਲ ਦੀ ਉਮਰ ਦੇ ਬੰਦੇ। ਠੀਕ ਹੈ ਜੀ, thank you.
Okay.